Jagbani ਟੀਵੀ ਦੇਖ ਰਹੇ ਹੋ ਤੁਸੀਂ ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣਾ ਵੱਲੋਂ ਬਜਟ ਪੇਸ਼ ਕੀਤਾ ਗਿਆ। ਸਾਡੇ ਨਾਲ ਸਿਹਤ ਮੰਤਰੀ ਬਲਬੀਰ ਸਿੰਘ ਜੀ ਨੇ। ਡਾਕਟਰ ਸਾਹਿਬ, ਜੋ ਬਜਟ ਪੇਸ਼ ਕੀਤਾ ਹੈਗਾ ਉਸ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਹਾਲਾਂਕਿ ਪੂਰੇ ਪੰਜਾਬ ਭਰ ਦੇ ਵਿੱਚ ਤੁਹਾਡੇ ਮਹਿਕਮੇ ਦੇ ਵਿੱਚ ਖਾਸ ਤੌਰ ਤੇ ਤੁਸੀਂ ਉਦਘਾਟਨ ਜਿਹੜੇ ਹੈਗੇ ਨੇ ਉਹ ਵੱਡੇ ਪੱਧਰ ਤੇ ਕਰ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਪੋਜ਼ਿਟਿਵ ਹੈ ਜੀ, ਪ੍ਰੋਗਰੈਸਿਵ ਹੈ, ਪ੍ਰੋ ਪੀਪਲ ਹੈ, ਕ੍ਰਾਂਤੀਕਾਰੀ ਹੈ। ਔਰ ਮੈਨੂੰ ਤਾਂ ਮੈਡੀਕਲ ਐਜੂਕੇਸ਼ਨ ਵਾਸਤੇ ਗਿਆਰਾਂ ਸੌ ਤੇਤੀ ਕਰੋੜ ਔਰ ਜਿਹੜਾ ਸਿਹਤ ਵਾਸਤੇ ਜਿਹੜਾ ਹੈਗਾ ਉਹ ਪੰਜ ਹਜ਼ਾਰ ਦੋ ਸੌ ਚੌਂਹਠ ਕਰੋੜ ਰੁਪਏ ਮਿਲੇ ਆ। ਔਰ ਉਹਦੇ 'ਚ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ, ਇੱਕ ਕਰੋੜ ਦਸ ਲੱਖ ਬੰਦਿਆਂ ਨੇ ਇਲਾਜ ਕਰਾਇਆ। ਪਚਵੰਜਾ ਪਰਸੈਂਟ ਜੀ, ਪਚਵੰਜਾ ਪਰਸੈਂਟ ਔਰਤਾਂ ਉਹਦੇ 'ਚੋਂ, ਅਠਾਰਾਂ ਪਰਸੈਂਟ ਬੱਚੇ ਆ, ਵੀਹ ਪਰਸੈਂਟ ਬਜ਼ੁਰਗ ਆ। ਔਰ ਜਿਹੜੇ ਵਲਨਰੇਬਲ ਸੈਕਸ਼ਨ ਸੀ, ਜਿਹਨਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਸੀ ਵੀ ਉਹ ਜੇ ਬਿਮਾਰ ਹੋ ਗਏ ਤਾਂ ਕਿੱਥੇ ਜਾਈਏ, ਉਹਨਾਂ ਨੂੰ ਉਹਨਾਂ ਦੇ ਘਰ ਦੇ ਨੇੜੇ ਦਵਾਈ ਮਿਲ ਰਹੀ ਹੈ। ਕਿੱਡੀ ਵੱਡੀ ਗੱਲ ਹੈ। ਪੈਂਤੀ ਹਜ਼ਾਰ ਲੋਕ ਯੋਗਾ ਕਰਦੇ ਆ, ਉਹਨਾਂ ਨੂੰ ਨਿਊਟ੍ਰੀਸ਼ਨਲ ਗਾਈਡੈਂਸ ਦਿੱਤੀ ਜਾ ਰਹੀ ਆ। ਹੌਲੀ ਹੌਲੀ ਜਦੋਂ ਹੋਏਗਾ ਲੋਕਾਂ ਦੇ ਜਦੋਂ ਬਲੱਡ ਪ੍ਰੈਸ਼ਰ ਸ਼ੂਗਰ ਦਾ ਇਲਾਜ ਹੋ ਗਿਆ, ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ, ਯੋਗਾ ਕਰਕੇ ਗੋਡੇ ਫੇਲ ਹੋਣੇ ਬੰਦ ਹੋ ਜਾਣਗੇ। ਸੈਕੰਡਰੀ ਕੇਅਰ ਦੇ ਵਿੱਚ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਦਵਾਈ ਫ੍ਰੀ ਹੈ ਜੀ, ਐਕਸਰੇ ਹੋ ਰਿਹਾ, ਅਲਟਰਾਸਾਊਂਡ ਹੋ ਰਿਹਾ, ਮੈਡੀਕਲ ਕਾਲਜਾਂ 'ਚ ਟਰਸ਼ਰੀ ਕੇਅਰ ਦੇ ਵਿੱਚ C T scan, M R I, brain surgery, heart surgery, cancer ਦਾ ਇਲਾਜ ਸਾਰਾ ਕੁਝ ਹੋ ਰਿਹਾ। ਇਸੇ ਤਰ੍ਹਾਂ ਸੁਪਰ ਸਪੈਸ਼ਲਟੀ ਹਸਪੀਟਲ ਹੈ Punjab Institute of Liver and Biliary Sciences Mohali ਦੇ ਵਿੱਚ, ਕੈਂਸਰ ਦਾ ਬਣ ਰਿਹਾ ਜੀ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਮੁੱਲਾਂਪੁਰ 'ਚ ਬਣਾਇਆ। ਇਸ ਤਰ੍ਹਾਂ ਦੇ ਹੋਰ ਸੁਪਰ ਸਪੈਸ਼ਲਟੀ ਹਸਪੀਟਲ ਵੀ ਬਣਾਵਾਂਗੇ ਜਿਹੜੇ ਕਿ ਕਾਰਪੋਰੇਟ ਵਰਗੇ ਜਾਂ ਉਹਨਾਂ ਤੋਂ ਬਿਹਤਰ ਹੋਣਗੇ ਜੀ। ਮੋਹਾਲੀ ਵਾਲਾ ਸਾਡਾ ਉਹਨਾਂ ਤੋਂ ਬਿਹਤਰ ਹੈ ਅੱਜ ਦੀ ਡੇਟ ਵਿੱਚ, ਸਾਡੀਆਂ ਮਸ਼ੀਨਾਂ ਉਹਨਾਂ ਤੋਂ ਲੇਟੈਸਟ ਹੈ। ਠੀਕ ਹੈ ਜੀ, ਇਹਨੂੰ ਅੱਗੇ ਅੱਗੇ ਤੋਂ ਹੋਰ ਵੀ ਅਸੀਂ ਬਿਹਤਰ ਕੰਮ ਕਰਾਂਗੇ ਜਿਹੜੇ ਸਾਨੂੰ ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ। ਔਰ ਜਿਹੜੇ ਸਾਡੇ ਅੱਠ ਹਜ਼ਾਰ ਕਰੋੜ ਰੁਪਏ ਰੁਕੇ ਆ ਉਹ ਮਾਨ ਸਾਹਿਬ ਦੇ ਹੱਥ ਮਜ਼ਬੂਤ ਕਰ ਲਏ। ਪੰਜਾਬ ਦੇ ਲੋਕ ਜਦੋਂ ਤੇਰਾਂ ਬੰਦੇ ਚੁਣ ਕੇ ਭੇਜਣਗੇ, ਉਹ ਮੋਦੀ ਸਾਹਿਬ ਦੇ ਸਾਹਮਣੇ ਅੱਗੇ ਜਾ ਕੇ ਖੜ੍ਹੇ ਹੋ ਜਾਣਗੇ, ਅੱਠ ਹਜ਼ਾਰ ਕਰੋੜ ਰੁਪਈਆ ਸਮੇਤ ਵਿਆਜ ਵਾਪਸ ਲੈ ਕੇ ਆਉਣਗੇ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਮੋਹਾਲੀ ਦੇ ਵਿੱਚ ਲੀਵਰ ਤੇ ਬਿਲਰੀ ਇੰਸਟੀਚਿਊਟ ਦਾ ਜਿਹੜਾ ਉਦਘਾਟਨ ਕੀਤਾ ਗਿਆ, ਤਾਂ ਮਤਲਬ ਜਿਹੜੇ ਉੱਥੇ ਹਾਈਟੈਕ ਮਸ਼ੀਨਾਂ ਵੀ ਆ ਗਈਆਂ, ਜਿਹੜੇ ਡਾਕਟਰ ਹੈ ਜਾਂ ਉਹਨਾਂ ਦੀ ਟੀਮ ਹੈਗੀ ਹੈ, ਕਿਤੇ ਨਾ ਕਿਤੇ ਜਿਵੇਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਅਲੱਗ ਤੋਂ ਕੁਝ ਸਪੈਸ਼ਲਿਸਟ ਡਾਕਟਰ ਆਉਂਦੇ ਹੈਗੇ ਨੇ, ਆਪਣੇ ਕੋਲੇ ਕੁਛ ਇੱਕ ਡਾਕਟਰ ਜਾਂ ਉਹਨਾਂ ਦੀ ਟੀਮ ਜਿਵੇਂ ਕੁਝ ਸਪੈਸ਼ਲਿਸਟ ਹੈਗੇ ਨੇ, ਉਹਨਾਂ ਨੂੰ ਪਰਮਾਨੈਂਟ ਹਾਇਰ ਕਰਨ ਦੇ ਲਈ ਕੋਈ ਯੋਜਨਾ ਬਣਾ ਰਹੇ ਹੋ ਵੀ ਉੱਥੇ ਕੋਈ ਘਾਟ ਨਾ ਰਹੇ?
ਆਲਰੇਡੀ ਬਣਾਈ ਹੋਈ ਹੈ ਜੀ, ਉਹਨਾਂ ਦਾ ਸਪੈਸ਼ਲ ਪੇ ਸਟਰਕਚਰ ਹੈ ਸਾਰਾ, ਉਹਨਾਂ ਦਾ ਸਪੈਸ਼ਲ ਪੇ ਪੈਕੇਜ ਹੈ। ਚੰਡੀਗੜ੍ਹ 'ਚ ਬੈਠੇ ਆ। ਉਹਨਾਂ ਨੇ ਜਿਹੜੇ ਸੁਪਰ ਸਪੈਸ਼ਲਟੀ ਵਾਲੇ ਹੁੰਦੇ ਆ, ਉਹ ਨੰਬਰ ਆਫ ਪੇਸ਼ੈਂਟਸ ਘੱਟ ਹੁੰਦਾ ਉਹਨਾਂ ਕੋਲੇ, ਕੁਆਲਿਟੀ ਆਫ ਕੇਅਰ ਬੈਟਰ ਹੁੰਦੀ ਆ, ਲੇਟੈਸਟ ਇਕਵਿਪਮੈਂਟ ਉਹਨਾਂ ਨੂੰ ਦੇ ਰਹੇ ਆ। ਸੋ ਓਵਰਆਲ ਜਿਹੜਾ ਹੈਗਾ ਉਹ ਅਸੀਂ ਮਤਲਬ ਜਿਹੜਾ ਜੋ ਉਹਦੀ ਰਿਕੁਆਇਰਮੈਂਟਸ ਹੈ ਉਹ ਸਾਰੀਆਂ ਅਸੀਂ ਜਿਹੜੀਆਂ ਸੁਪਰ ਸਪੈਸ਼ਲਟੀ ਹਸਪੀਟਲ ਚਾਹੀਦਾ ਉਹ ਅਸੀਂ ਪੂਰੀਆਂ ਕਰ ਰਹੇ ਹਾਂ ਉਹਨਾਂ ਦੇ।
ਆਖਰੀ ਸਵਾਲ ਹੈ ਮੇਰਾ, ਸਿਹਤ ਕ੍ਰਾਂਤੀ ਆਮ ਆਦਮੀ ਪਾਰਟੀ ਦਾ ਵੱਡਾ ਜਿਹੜਾ ਹੈਗਾ ਸਲੋਗਨ ਵੀ ਸੀਗਾ, ਤਾਂ ਲੋਕ ਸਭਾ ਚੋਣਾਂ ਆ ਰਹੀਆਂ, ਸਾਨੂੰ ਪਤਾ ਚੱਲਿਆ ਵੱਡੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਤੁਹਾਨੂੰ ਲੋਕ ਸਭਾ 'ਚ ਵੀ ਮਿਲ ਸਕਦੀ ਹੈ।
ਦੇਖੋ, ਜੋ ਪਾਰਟੀ ਨੇ ਮੈਨੂੰ ਹੁਣ ਤੱਕ ਜ਼ਿੰਮੇਵਾਰੀ ਦਿੱਤੀ ਹੈ ਵੀ ਬਹੁਤ ਵੱਡੀ ਹੈ। ਮੈਂ ਕਦੇ ਸੋਚਿਆ ਵੀ ਨਹੀਂ ਸੀ ਜੋ ਮੈਨੂੰ ਮਿਲਿਆ। ਔਰ ਮੈਂ ਸਤਿਗੁਰ ਸੱਚੇ ਪਾਤਸ਼ਾਹ ਦਾ ਵੀ, ਆਪਣੇ ਜਿਹੜੇ ਮੇਰੇ ਮੈਂ ਰਾਜਨੀਤਿਕ ਗੁਰੂ ਕਹੂੰਗਾ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜਿਹੜੇ ਸਾਡੇ ਸਾਨੂੰ ਬਹੁਤ ਹੀ ਜੋਸ਼ੀਲੇ ਮੁੱਖ ਮੰਤਰੀ ਮਿਲੇ ਆ ਔਰ ਲੀਡ ਕਰਦੇ ਆ, ਮੇਰੇ ਭਰਾ ਆ, ਉਹ ਉਹਨਾਂ ਵੱਲੋਂ ਮੈਨੂੰ ਜਿਹੜੀ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ, ਮਤਲਬ ਨਾ ਮੈਂ ਕਦੇ ਸੋਚਿਆ ਨਹੀਂ, ਮੈਂ ਪਿੱਛੇ ਕਦੇ ਮੁੜ ਕੇ ਨਹੀਂ ਦੇਖਿਆ। ਇਹ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ ਜੀ। ਮੈਨੂੰ ਜਿਹੜੀ ਆਲਰੇਡੀ ਜ਼ਿੰਮੇਵਾਰੀ ਮਿਲੀ ਆ ਉਹ ਬਹੁਤ ਵੱਡੀ ਹੈ।
ਅ, ਤਾਂ ਇਹ ਸਨ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਬਜਟ ਦੇ ਵਿੱਚ ਉਹਨਾਂ ਦੇ ਵਿਭਾਗ ਲਈ ਪੈਸਾ ਰੱਖਿਆ ਗਿਆ, ਉਸ ਤੋਂ ਉਹ ਸੰਤੁਸ਼ਟ ਹਨ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਇਹ ਵਚਨਬੱਧ ਹਨ। ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।